ਪੰਜਾਬ ਸਰਕਾਰ ਕਹਿੰਦੀ ਸੀਗੀ, ਜਦੋਂ ਸਹੁੰ ਚੁੱਕ ਸਗਾ- ਸਮਾਗਮ ਹੋਇਆ ਤਾਂ ਭਗਵੰਤ ਮਾਨ ਸਾਹਿਬ ਨੇ ਅਨਾਉਂਸਮੈਂਟ ਕੀਤੀ ਸੀ ਵੀ ਜਿਹੜੀਆਂ ਸਰਕਾਰਾਂ ਨੇ ਉਹ ਪਿੰਡਾਂ ਤੋਂ ਚੱਲਣਗੀਆਂ, ਪਰ ਇੱਕ ਪਿੰਡ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇਖ ਸਕਦੇ ਹੋ ਵੀ ਹਾਲਾਤ ਕਿਸ ਤਰ੍ਹਾਂ ਦੇ ਨੇ। ਜਿਹੜੀਆਂ ਇਲੀਗਲ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਫੈਸਿਲਿਟੀਆਂ ਦੇ ਨਾਮ ਤੇ ਕੀ ਕੁਝ ਮਿਲ ਰਿਹਾ ਵਾ। ਇੱਥੇ ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ ਵਾ। ਇੱਕ ਤੁਹਾਨੂੰ ਫੋਟੋ ਦਿਖਾਊਂਗਾ, ਉਹਦੇ ਵਿੱਚੋਂ ਪਤਾ ਚੱਲ ਜਾਊਗਾ ਕਿ ਇੱਧਰ ਦੇ ਲੀਡਰ ਕੌਣ ਨੇ। ਸੋ ਇਹ ਸਾਹਮਣੇ ਇੱਕ ਬੜਾ ਵਧੀਆ ਵਿਊ ਨਜ਼ਰ ਆ ਰਿਹਾ। ਇਹਦੇ ਵਿੱਚ ਨਜ਼ਰ ਆ ਰਿਹਾ ਕਿ ਇੱਥੋਂ ਦਾ ਇਹ ਪਿੰਡ ਦਾ ਜਿਹੜਾ ਮੋਹਤਬਾਰ ਹੈ ਕੌਣ ਹੈ। ਤੇ ਉਹ ਪਿੰਡ, ਇਸ ਪਿੰਡ ਦੇ ਹਾਲਾਤ ਇਹ ਨੇ ਵੀ ਇੱਕ ਵੀ ਇੱਟ ਹੈ, ਇੱਕ ਵੀ ਗਲੀ ਦੇ ਵਿੱਚ ਅੱਜ ਤੱਕਰ ਲੱਗੀ ਨਜ਼ਰ ਨਹੀਂ ਆਈ, ਕਿਉਂਕਿ ਲੋਕ ਨੇ ਜਿਹੜੇ ਇਸ ਪਿੰਡ ਦੇ ਤਰਾਸਤ ਨਜ਼ਰ ਆਏ ਨੇ ਔਰ ਹਾਲਾਤ ਇਹ ਨੇ ਵੀ ਪਿੰਡ ਵਾਸੀਆਂ ਦੀ ਸੁਣਵਾਈ ਤੱਕ ਨਹੀਂ ਹੋ ਰਹੀ। ਪਲਾਟਾਂ 'ਚ ਪਾਣੀ ਖੜਾ, ਗਲੀਆਂ 'ਚ ਪਾਣੀ ਖੜਾ ਵਾ ਤੇ ਜਨਾਬ ਦਾ ਪੋਸਟਰ ਵੀ ਬੜਾ ਵਧੀਆ ਨਜ਼ਰ ਆ ਰਿਹਾ, ਪਰ ਜਨਾਬ ਸੁਣਵਾਈ ਨਹੀਂ ਕਰ ਰਹੇ ਹੈਗੇ, ਕਿਉਂਕਿ ਪਿੰਡ ਦੇ ਸਰਪੰਚ ਨੇ, ਪਿੰਡ ਦੇ ਮੋਹਤਬਾਰ ਨੇ ਔਰ ਇਹ ਕਹਿੰਦੇ ਨੇ ਜੀ ਸਾਡੇ ਹੱਥ ਵੱਸ ਕੁਛ ਹੈ ਨਹੀਂਗਾ। ਹਾਲਾਂਕਿ ਸੁਣਨ 'ਚ ਤਾਂ ਇਹ ਵੀ ਆਇਆ ਵੀ ਇਹ ਜਿਹੜੇ ਮਕਾਨ ਬਣੇ ਹੋਏ ਨੇ ਇਸ ਕਲੋਨੀ ਦੇ ਵਿੱਚ, ਇਹ ਕੁਛ ਡੀਲਰਾਂ ਦੁਆਰਾ ਬਣਾਏ ਗਏ ਨੇ। ਇੱਧਰ ਦੋ ਨਵੇਂ ਸੈੱਟ ਦੇਖ ਸਕਦੇ ਹੋ ਬਣੇ ਹੋਏ ਨੇ ਔਰ ਇਹਨਾਂ ਦੀ ਵੈਲਿਊ ਜਿਹੜੀ ਪਤਾ ਚੱਲੀ ਹੈ, ਕਹਿੰਦੇ ਬਿਆਲੀ ਬਿਆਲੀ ਲੱਖ ਰੁਪਏ ਦਾ ਇੱਕ ਇੱਕ ਮਕਾਨ ਵਿਕਿਆ ਵਾ। ਤੋ ਇਸ ਕਲੋਨੀ ਦੇ ਵਿੱਚ ਤਕਰੀਬਨ ਜਿੰਨੇ ਵੀ ਇਹ ਮਕਾਨ ਨਜ਼ਰ ਆ ਰਹੇ ਨੇ, ਸਾਰੇ ਡੀਲਰਾਂ ਦੁਆਰਾ ਬਣਾਏ ਗਏ ਨੇ ਔਰ ਲੱਖਾਂ ਰੁਪਏ ਦੇ ਵਿੱਚ ਇਹ ਸੇਲ ਕੀਤੇ ਗਏ ਨੇ, ਪਰ ਸੀਵਰੇਜ, ਪੀਣ ਦੇ ਪਾਣੀ ਦੀ ਫੈਸਿਲਿਟੀ ਇਸ ਕਲੋਨੀ ਦੇ ਵਾਸੀਆਂ ਨੂੰ ਨਹੀਂ ਨਸੀਬ ਹੋਈ। ਅ, ਡੀਲਰਾਂ ਦੇ ਕਰਕੇ ਇਸ ਜਿਹੜੇ ਰੈਜ਼ੀਡੈਂਟਸ ਨੇ ਕਹਿਣਾ ਇਹਨਾਂ ਦਾ ਵੀ ਡੀਲਰਾਂ ਦੇ ਕਰਕੇ ਇਸ ਕਲੋਨੀ ਦਾ ਜਿਹੜਾ ਪਿਆ ਹੋਇਆ ਸੀਵਰੇਜ ਸੀ ਸੀਵਰੇਜ ਸੀ ਉਹ ਵੀ ਟੁੱਟ ਭੱਜ ਅ, ਗਿਆ, ਉਹ ਵੀ ਟੁੱਟ ਗਿਆ। ਲੇਕਿਨ ਇਹ ਦੇਖੋ ਪਾਣੀ ਜਾ ਰਿਹਾ ਵਾ। ਇਹ ਪਾਣੀ ਇੱਥੇ ਇਕੱਠਾ ਹੋ ਰਿਹਾ। ਇੱਥੇ ਹੈਲਥ ਡਿਪਾਰਟਮੈਂਟ ਨੂੰ ਵੀ ਕੁਐਸਚਨ ਮਾਰਕ ਆ ਜਾਂਦਾ ਕਿ ਡਿਊਰਿੰਗ ਸਮਰ, ਜਦੋਂ ਅ, ਗਰਮੀਆਂ ਦਾ ਮੌਸਮ ਆਉਂਦਾ ਤਾਂ ਉਸ ਤੋਂ ਬਾਅਦ ਬਰਸਾਤ ਆਉਂਦੀ ਹੈ ਤੇ ਆ ਮੱਛਰ ਨਜ਼ਰ ਆ ਰਿਹਾ ਨਾ ਖੜਾ, ਤੇ ਇਹ ਬਰਸਾਤ ਦੇ ਵਿੱਚ ਜਾਂ ਬਰਸਾਤ ਤੋਂ ਪਹਿਲਾਂ ਹੈਲਥ ਡਿਪਾਰਟਮੈਂਟ ਇਹਨਾਂ ਮੱਛਰਾਂ ਨੂੰ ਲੱਭਦਾ ਫਿਰਦਾ ਹੁੰਦਾ। ਤੇ ਮੈਂ ਉਹਨਾਂ ਨੂੰ ਦਿਖ- ਦੱਸਣਾ ਚਾਹੁੰਦਾ ਵੀ ਮੱਛਰ ਇੱਥੇ ਮਿਲ ਗਏ ਨੇ, ਆ ਕੇ ਇਹਨਾਂ ਮੱਛਰਾਂ ਨੂੰ ਰਿਕਵਰ ਕਰੋ। ਜਨਾਬ, ਹੈਲਥ ਡਿਪਾਰਟਮੈਂਟ ਦੇ ਜਿਹੜੇ ਵੀ ਅਫਸਰ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਮੱਛਰ ਮਿਲ ਗਏ ਨੇ, ਮੱਛਰਾਂ ਨੂੰ ਆ ਕੇ ਰਿਕਵਰ ਕਰ ਲਓ। ਇੱਥੇ ਅ, ਇੰਨੇ ਕੁ ਤਾਦਾਦ ਦੇ ਵਿੱਚ ਮੱਛਰ ਇਕੱਠੇ ਹੋ ਰਹੇ ਨੇ ਵੀ ਜਿੰਨੇ ਤੁਸੀਂ ਰਿਕਾਰਡ ਪੂਰੇ ਕਰਨਾ ਚਾਹੁੰਦੇ ਹੋ ਸਾਰੇ ਪੂਰੇ ਹੋਣਗੇ। ਇੱਕ ਬਜ਼ੁਰਗ ਸਾਨੂੰ ਬੁਲਾ ਰਹੇ ਨੇ, ਉਹਨਾਂ ਕੋਲ ਚੱਲਦੇ ਆ, ਉਹਨਾਂ ਨੂੰ ਪੁੱਛ ਲੈਂਦੇ ਆ ਕੀ ਕਹਿੰਦੇ ਨੇ ਉਹ।
ਹਾਂਜੀ ਅੰਕਲ, ਤੁਸੀਂ ਇੱਥੇ ਰਹਿੰਦੇ ਹੋ? ਆ ਕੀ ਗੱਲ ਆ, ਕੀ ਹਾਲਾਤ ਬਣੇ ਨੇ?
ਆ ਸਾਡੇ ਜੀ ਪਾਣੀ ਬਲੋਕੇਜ ਹੋ ਗਈ ਹੈ।
ਹੂੰ।
ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਗੀ।
ਹੂੰ।
ਨਾ ਇੱਥੇ ਕੋਈ ਪਾਣੀ ਦੀ ਨਿਕਾਸੀ ਹੈਗੀ ਹੈ। ਅੱਗੇ ਅੱਗੇ ਸ- ਦਿੱਤਾ ਨਹੀਂ ਹੋਇਆ ਇਹਨਾਂ ਨੇ ਅਹ ਸੀਵਰੇਜ ਨੂੰ ਮਤਲਬ ਖਾਲੀ ਕਰਨਾ।
ਹੂੰ। ਹੂੰ।
ਸਾਡੇ ਪਾਣੀ ਪਾਣੀ ਹੋਇਆ ਪਿਆ, ਨਿ- ਨਿਕਲਣ ਨਿੱਕੇ ਨਿੱਕੇ ਨਿਆਣੇ ਆ।
ਤੁਹਾਨੂੰ ਕਿੰਨਾ ਕੁ ਤੰਗ ਹੁੰਦੇ ਹੋ? ਅੱਛਾ, ਬੱਚੇ ਅ, ਸਕੂਲ ਜਾਂਦੇ ਹੋਣਗੇ?
ਬੱਚੇ, ਛੋਟੇ ਛੋਟੇ ਬੱਚੇ, ਕੋਈ ਤਿੰਨ ਸਾਲ ਦਾ, ਕੋਈ ਛੇ ਸਾਲ ਦਾ, ਕੋਈ ਨੌਂ ਸਾਲ ਦਾ, ਇੱਦਾਂ ਦੇ ਬੱਚੇ ਆ ਤੇ ਸਕੂਲ ਜਾਣ ਵਾਲੇ ਆ।
ਹੂੰ। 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 ਹੂੰ।
ਆਹ ਸਾਡਾ ਹਾਲ ਹੈ।
ਆ ਇਹ ਅ, ਇੱਧਰ ਆ ਸਿੱਟਿਆ ਪਿਆ ਗਾਰਬੇਜ, ਉਧਰੋਂ ਗਟਰ ਚੋਂ ਪਾਣੀ ਆ ਰਿਹਾ ਇਹ।
ਹਾਂ, ਇਧਰੋਂ ਗੱਟਰ ਤੋਂ ਪਾਣੀ ਆ ਰਿਹਾ ਸਾਰਾ।
ਅੱਛਾ, ਇੱਥੇ ਸਰਪੰਚ ਕੌਣ ਨੇ?
ਸਰਪੰਚ ਆ ਕੀ ਆ ਬੋਰਡ, ਆ ਬੋਰਡ ਲੱਗਿਆ ਹੈ ਜੀ।
ਅੱਛਾ, ਆਹ ਜਿਹੜੀ ਫੋਟੋ ਲੱਗੀ ਹੋਈ ਆ। ਠੀਕ ਹੈ, ਗਏ ਨਹੀਂ ਇਹਨਾਂ ਕੋਲੇ ਤੁਸੀਂ?
ਅਸੀਂ ਗਏ ਸੀਗੇ ਜੀ, ਕੋਈ ਸੁਣਵਾਈ ਨਹੀਂ।
ਹਾਂ।
ਸਰ ਰੋਜ਼ ਫੋਨ ਕਰੀਦਾ ਹੈਗਾ, ਮੈਂ ਘੰਟੇ ਨੂੰ ਆਉਣਾ, ਕੱਲ੍ਹ ਨੂੰ ਕੰਮ ਸ਼ੁਰੂ ਹੋ ਜਾਊਗਾ, ਪਰਸੋਂ ਸ਼ੁਰੂ, ਇੱਦਾਂ ਹੀ ਕਰਦਾ ਹੈਗਾ।
ਹਾਂ। ਹਾਂ।
ਪਹਿਲੇ ਕਹਿੰਦੇ ਪੱਚੀ ਨੂੰ ਸ਼ੁਰੂ ਹੋਇਆ, ਪੱਚੀ ਵੀ ਲੰਘ ਗਈ, ਛੱਬੀ ਵੀ ਲੰਘ ਗਈ।
ਹਾਂ।
ਅੱਜ ਉਹਨਾਂ ਦੇ ਘਰ ਵੀ ਗਏ ਸੀਗੇ, ਘਰੇ ਕੋਈ ਮਿਲਿਆ ਨਹੀਂ।
ਡੀਲਰਾਂ ਦੇ ਕੋਲੋਂ ਕਹਿੰਦੇ ਪੈਸੇ ਪੂਹੇ ਵੀ ਇਕੱਠੇ ਕਰ ਲਏ।
ਹਾਂ, ਡੀ- ਡੀਲਰਾਂ ਤੋਂ ਵੀ ਪੈਸੇ ਲਿੱਤੇ, ਤਿੰਨ ਲੱਖ ਇੱਕ ਤੋਂ ਲਿੱਤਾ ਹੈਗਾ, ਦੋ ਲੱਖ ਇੱਕ ਤੋਂ ਲਿੱਤਾ ਹੈਗਾ, ਹੋਰਾਂ ਤੋਂ ਵੀ ਲਿੱਤੇ ਹੈਗੇ ਆ।
ਅੱਛਾ। ਹਾਂ। ਅੱਛਾ, ਡੀਲਰਾਂ ਤੋਂ ਪੈਸੇ ਕਾਹਦੇ ਲਈ ਲੱਤੇ ਨੇ?
ਹਾਂ, ਪੈਸੇ ਸੀਵਰੇਜ ਨੂੰ ਅ, ਦੇਣ ਵਾਸਤੇ,
ਸੀਵਰੇਜ ਨੂੰ ਦੇਣ ਵਾ- ਅ, ਠੀਕ ਕਰਾਉਣ ਲਈ, ਕਨੈਕਸ਼ਨ ਦੇਣ ਦੇ ਲਈ ਡੀਲਰਾਂ ਕੋਲੋਂ ਪੈਸੇ ਲਿੱਤੇ ਨੇ।
ਹਾਂ, ਕਨੈਕਸ਼ਨ ਦੇਣ ਵਾਸਤੇ। ਹਾਂ, ਆਹੋ,
ਤੇ ਫਿਰ ਇਹ ਕਨੈਕਸ਼ਨ ਹੋਏ ਤਾਂ ਹੈ ਨਹੀਂ, ਪੈਸੇ ਤੇ ਲੈ।
ਕਨੈਕਸ਼ਨ ਹੋਏ ਨਹੀਂ ਗੇ, ਪੈਸੇ ਪਤਾ ਨਹੀਂ ਕਿੱਥੇ ਗਏ ਆ, ਨਾ ਕੋਈ ਦੱਸਦੇ ਆ ਨਾ ਵਾਸਤਾ।
ਹਾਂ। ਅੱਛਾ, ਲੱਤੇ ਕੀ ਨੇ ਪੈਸੇ?
ਲ- ਲਿੱਤੇ ਸਰਪੰਚ ਨੇ,
ਅੱਛਾ, ਸਰਪੰਚ ਨੇ ਪੈਸੇ ਲੱਤੇ ਆ, ਪਰ ਫਿਰ ਵੀ ਕੰਮ ਨਹੀਂ ਹੋਇਆ।
ਕੰਮ ਨਹੀਂ ਹੋਇਆ।
ਅੱਛਾ, ਇਹ ਤਾਂ ਸਰਕਾਰੀ ਖਾਤਿਆਂ ਦੇ ਵਿੱਚ ਹੋ ਜਾਂਦਾ ਹੁੰਦਾ, ਫਿਰ ਪ੍ਰਾਈਵੇਟ ਕਲੈਕਸ਼ਨ ਕਿੱਦਾਂ ਹੋ ਗਈ?
ਉਹ ਕਹਿੰਦੇ ਸੀ ਜੀ ਜਿਹੜੇ ਪਹਿਲੇ ਡੀਲਰ ਬਣਾ ਕੇ ਗਏ ਆ ਆਹ ਕਲੋਨੀ, ਉਹ ਉਹਨਾਂ ਨੂੰ ਚਾਹੀਦਾ ਸੀ ਪਾਈਪ ਕਨੈਕਸ਼ਨ ਦੇਣਾ, ਉਹਨਾਂ ਨੇ ਦਿੱਤਾ ਕੋਈ ਨਹੀਂਗਾ, ਉਹ ਤਾਂ ਕਰਕੇ ਉਹਨਾਂ ਨੂੰ ਪੈਸੇ ਪਾਤੇ ਆ।
ਹਾਂ। ਹੂੰ। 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 ਸੋ ਇਹ ਦੇਖ ਸਕਦੇ ਹੋ ਹਾਲਾਤ ਕੀ ਨੇ, ਅ, ਔਰ ਕੋਲੋਨਾਈਜ਼ਰ ਨੇ ਜਾਂ ਪ੍ਰਾਈਵੇਟ ਬਿਲਡਰ ਨੇ, ਪ੍ਰਾਪਰਟੀ ਡੀਲਰ ਨੇ, ਇਹ ਜਿਹੜੇ ਬ੍ਰੋਕਰ ਨੇ, ਇਹ ਆਪਣੇ ਆਪਣੇ ਪੈਸੇ ਖੱਟ ਕੇ ਚਲੇ ਜਾਂਦੇ ਆ, ਪਰ ਜਿਹੜੇ ਲੋਕ ਸਮਾਨ ਲੈਂਦੇ ਨੇ ਇਹਨਾਂ ਤੋਂ, ਮਤਲਬ ਜਿਹੜੇ ਮਕਾਨ ਲੈਂਦੇ ਨੇ ਇਹਨਾਂ ਕੋਲੋਂ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੰਦੇ ਨੇ ਜਿਸ ਤਰ੍ਹਾਂ ਦੀਆਂ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਸੋ ਆਪਾਂ ਹੈਲਥ ਡਿਪਾਰਟਮੈਂਟ ਦੀ ਵੀ ਥੋੜ੍ਹੀ ਜਿਹੀ ਹੈਲਪ ਕਰ ਦਈਏ। ਇਹ ਤਾਂ ਹਾਲਾਤ ਜਿਹੜੇ ਨੇ ਤੁਸੀਂ ਦੇਖ ਹੀ ਰਹੇ ਹੋ, ਇਹ ਬਜ਼ੁਰਗਾਂ ਨੇ ਸਾਰੀ ਅਸਲੀਅਤ ਵੀ ਬਿਆਨ ਕਰਤੀ ਹੈ। ਹੁਣ ਇਹ ਦੇਖਦੇ ਆ ਵੀ ਇਹਨਾਂ ਨੂੰ, ਇਹ ਜਿਹੜੇ ਲੀਡਰ ਨੇ, ਇਹਨਾਂ ਨੂੰ ਕਿੰਨੀ ਕੁ ਦੇਰ ਦੇ ਵਿੱਚ ਅ, ਨੀਂਦ ਤੋਂ ਜਾਗ ਆਉਂਦੀ ਹੈ, ਤਾਂ ਜੋ ਇੱਧਰ ਆ ਕੇ ਇਹ ਪਿੰਡ ਦੇ ਵਿੱਚ ਇੱਧਰ ਜਾਇਜ਼ਾ ਲੈਣ ਔਰ ਇਸ ਚੀਜ਼ ਨੂੰ ਠੀਕ ਕਰਾਉਣ। ਇਹ ਕਿੰਨੀ ਕੁ ਦੇਰ ਅ, ਸਰਪੰਚ ਸਾਹਿਬ ਗੇੜਾ ਮਾਰ ਲੈਂਦੇ ਤੁਹਾਡੇ ਕੋਲੇ?
ਨਹੀਂ ਜੀ,
ਆਏ ਕਦੇ ਇੱਧਰ?
ਦੋ ਤੇ ਦੋ ਤਿੰਨ ਮਹੀਨੇ ਹੋ ਗਏ ਸੀ, ਇੱਕ ਦਿਨ ਆਇਆ ਸੀ।
ਅੱਛਾ, ਫਿਰ ਆ ਕੇ ਕੀ ਕੀਤਾ?
ਉਹ ਉਦੋਂ ਸਾਡਾ ਪਾਣੀ ਥੋੜ੍ਹਾ ਘੱਟ ਸੀਗਾ, ਕਹਿੰਦਾ ਗਲੀਆਂ ਸੁੱਕੀਆਂ ਪਈਆਂ ਨੇ।
ਹੂੰ। ਹੂੰ।
ਸਾਡਾ ਤਾਂ ਬਲੋਕੇਜ ਤਾਂ ਪਹਿਲੇ ਤੋਂ ਹੀ ਹੈ, ਸ਼ੁਰੂ ਤੋਂ ਪਹਿਲੇ ਹੀ।
ਸਰਪੰਚ ਸਾਹਿਬ ਨੂੰ ਵੈਸੇ ਕਦੇ ਦੇਖਿਆ ਤੁਸੀਂ? ਕਿੰਨੀ ਕੁ ਵਾਰ ਦੇਖਿਆ ਇਸ ਕਲੋਨੀ ਦੇ ਵਿੱਚ?
ਇਸ ਕਲੋਨੀ 'ਚ ਮੈਂ ਤਾਂ ਇੱਕ ਦੋ ਵਾਰੀ ਦੇਖਿਆ
ਇੱਕ ਦੋ ਵਾਰੀ ਦੇਖਿਆ ਵਾ।
ਜਦ ਦਾ ਬਣਿਆ।
ਸੋ ਇਹ ਹਾਲਾਤ ਨੇ ਜਿਹੜੇ ਅ, ਤਸਵੀਰਾਂ ਤੁਹਾਡੇ ਨਜ਼ਰ ਨੇ, ਤੁਸੀਂ ਆਪ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਸਰਕਾਰ ਕਿੱਧਰ ਨੂੰ ਜਾ ਰਹੀ ਹੈ ਜਾਂ ਉਹਦੇ ਜਿਹੜੇ ਅ, ਅੱਗੇ ਵਲੰਟੀਅਰ ਨੇ, ਅੱਗੇ ਅ, ਪੰਜਾਬ ਸਰਕਾਰ ਦੇ ਜਿਹੜੇ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਕਿਸ ਤਰ੍ਹਾਂ ਪਬਲਿਕ ਦੇ ਵਿੱਚ ਜਾ ਆ ਰਹੇ ਨੇ ਜਾਂ ਪਬਲਿਕ ਦੀ ਕਿਸ ਤਰ੍ਹਾਂ ਸਾਹ ਲੈ ਰਹੇ ਨੇ, ਕਿਸ ਤਰ੍ਹਾਂ ਉਹਨਾਂ ਦੀ ਹਾਲਾਤ ਪੁੱਛ ਰਹੇ ਨੇ। ਦੇਖ ਸਕਦੇ ਹੋ ਗੰਦਗੀ ਦੇ ਨਾਲ ਭਰਿਆ ਪਾਣੀ ਆ ਜਿਹੜਾ ਇੱਥੇ ਵਹਿ ਰਿਹਾ ਵਾ ਔਰ ਲੋਕ ਇਹਨਾਂ ਹਾਲਾਤਾਂ ਦੇ ਵਿੱਚ ਜੀਣ ਲਈ ਮਜਬੂਰ ਨੇ।